ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕਿ ਪਾਰਟੀ ਕੀ ਹੁੰਦੀ ਹੈ ਅਸਲ ਦੇ ਵਿੱਚ, ਉਹ ਪਾਰਟੀ ਦਾ ਮਤਲਬ ਸਮਝਾਏਗੀ ਸਰਗੁਣ ਮਹਿਤਾ।
ਪਾਰਟੀ ਹੁੰਦੀ ਹੈ ਜਦੋਂ ਤੁਸੀਂ ਕੋਈ ਵੀ ਇਹੋ ਜਿਹੀ ਫਿਲਮ ਕਰਦੇ ਹੋ, ਜਿਵੇਂ sarbala ji ਹੈ, ਜਿੱਥੇ ਤੁਹਾਨੂੰ ਫੈਸਟੀਵਲ ਦਾ ਮਾਹੌਲ ਹੁੰਦਾ, ਜਿੱਥੇ ਰੀਤੀ
ਜੀ ਹਾਂ
ਰਿਵਾਜ।
ਰਸਮਾਂ ਰਿਵਾਜ ਹੈ ਨਾ, ਕਲਚਰ ਦਿਖਾਇਆ ਜਾਵੇ, ਨਾਲੇ ਤੁਹਾਡੇ ਕੋਲ ਇੰਨੀ ਵਧੀਆ ਕਾਸਟ ਹੋਵੇ, ਇੰਨੀ ਵਧੀਆ ਟੀਮ ਹੋਵੇ ਨਾਲ, that's a party.
ਹਾਂ, ਕਿੰਨਾ ਕੁ ਸਹਿਮਤ ਹੈ ਨਿਮਰਤ ਇਹ ਗੱਲਾਂ ਤੋਂ?
ਪੂਰੀ ਪੂਰੀ ਸਹਿਮਤ, ਸ਼ਾਬਾਸ਼।
ਸ਼ਾਬਾਸ਼। ਤੇ ammy virk ਜੀ, ਕਿੰਨੇ ਸਹਿਮਤ ਹੋ ਤੁਸੀਂ ਸਰਗੁਣ ਮਹਿਤਾ ਦੀ ਇਸ ਸਟੇਟਮੈਂਟ ਤੋਂ?
ਕੀ ਸੀ ਸਟੇਟਮੈਂਟ? ਨਹੀਂ, ਰੀਤੀ ਰਿਵਾਜ ਇਹ ਉਹ ਸਾਰੇ ਤਾਂ ਤੁਸੀਂ ਸਵਾਲ ਪੁੱਛਿਆ ਸੀਗਾ ਵੀ ਪਾਰਟੀ ਕਿਵੇਂ ਸ਼ੁਰੂ ਹੁੰਦੀ।
ਉਸ ਤਾਂ ਹੈ ਹੀ। ਪਾਰਟੀ ਕੀ ਹੈ ਸਰਗੁਣ ਮਹਿਤਾ ਦੀ ਜ਼ੁਬਾਨ ਦੇ ਵਿੱਚ?
ਪਾਰਟੀ ਬਈ ਆਹ ਕਿੱਥੋਂ ਰੀਤੀ ਰਿਵਾਜ ਇਹ ਉਹ ਕਿੱਥੇ ਨੇੜੇ ਤੇੜੇ ਵੀ ਹੈ ਨਹੀਂ ਇਹਦੇ।
ਹਾਂ,
Party is like something else.
ਦੱਸੋ।
ਹਾਂ, we can't even speak, we can't even tell.
ਅੱਛਾ, ਕੀ ਹੁੰਦੀ ਹੈ party? ਦੱਸੀ ਨਹੀਂ ਜਾ ਸਕਦੀ।
Actually, no, you can just feel it. Actually, after that you're gonna admire her.
Definitely.
Actually, ਹੈਂ?
ਮੇਰੇ ਤੇ ਕਿੱਥੇ ਆ ਗਈ।
ਤੇ ਨੈਕਸਟ ਪਾਰਟੀ ਤੇ ਤੁਸੀਂ ਸੱਦ ਰਹੇ ਹੋ ਫਿਰ ਸਾਨੂੰ ਸਾਰਿਆਂ ਨੂੰ, ਠੀਕ ਹੈ?
ਹਾਂ ਜੀ, ਉਹ ਸੱਦੇ ਤੇ ਪਹੁੰਚਾਂਗੇ ਜ਼ਰੂਰ। ਹਾਂ, ਇਹਦਾ ਬਰਥਡੇ ਆ ਜਾਣਾ ਨਾ ਸਤੰਬਰ 6 ਦਾ, ਚਿੱਲ ਮਾਰਾਂਗੇ ਉੱਥੇ, ਆਉਣ ਵਾਲਾ ਹੀ ਆ ਦੋਵਾਂ ਚੌਹਾਂ ਮਹੀਨਿਆਂ ਨੂੰ।
ਇਹਨੇ ਨਹੀਂ ਸੱਦਣਾ ਕਿਸੇ ਨੂੰ ਬਟ ਸਰ ਤੁਹਾਡਾ ਚਲੋ ਅਮੇਜ਼ਿੰਗ ਜੀ, ਬਿਲਕੁਲ। ਤੇ ਮਨਦੀਪ ਵੀਰੇ, ਤੁਹਾਡੀ ਪਾਰਟੀ ਕੈਸੀ ਸੀ? ਕਿਉਂਕਿ ਇਹ ਸਾਰੇ ਇਕੱਠੇ ਹੋ ਜਾਣ, ਕਿਉਂਕਿ ਇਹ ਇੱਥੇ ਨਹੀਂ ਮਾਣ ਆਉਂਦੀਆਂ ਹੈ ਨਾ, ਤੇ ਇਹਨਾਂ ਨਾਲ ਤੁਹਾਡੀ ਪਾਰਟੀ ਕੈਸੀ ਰਹੀ? Because ਤੁਸੀਂ ਇੰਨੀ ਵੱਡੀ ਕਾਸਟ ਸਾਡੀ ਪੰਜਾਬੀ ਇੰਡਸਟਰੀ 'ਚ ਲਿਆਉਣਾ ਸੌਖੀ ਗੱਲ ਨਹੀਂ ਹੈਗੀ।
ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਜੀ ਬਿਲਕੁਲ ਭਾਜੀ।
ਦੂਜਾ ਪਾਰਟੀ ਮਤਲਬ ਸਮਝ ਲਓ ਕਿ ਇਹ ਉਦੋਂ ਹੀ ਧਾਰ ਹੋ ਗਈ ਸੀ ਪਾਰਟੀ ਜਿੱਦਣ ਆਪਾਂ ਫਿਲਮ ਦੀ ਕਨਸੈਪਚੁਅਲਾਈਜੇਸ਼ਨ ਕੀਤੀ, ਆਪਾਂ ਸੋਚਿਆ, ਆਪਾਂ ਕਹਾਣੀ ਫਾਈਨਲ ਕੀਤੀ, ਇਹਨਾਂ ਕੋਲ ਪਹੁੰਚੇ, ਮਨ 'ਚ ਉਦੋਂ ਹੀ ਲੱਡੂ ਫੁੱਟਣ ਲੱਗ ਗਿਆ, ਜਿਹਨੂੰ ਕਹਿੰਦੇ ਨਾ ਮਨ 'ਚ ਵਧੀਆ ਵਧੀਆ ਖਿਆਲ ਆਉਣ ਲੱਗ ਗਏ ਕਿ ਹੁਣ ਆਹ ਬਣਨ ਲੱਗੀ ਚੀਜ਼, ਮਤਲਬ ਪਾਰਟੀ 'ਤੇ ਜਾਣ ਦਾ ਚਾਅ ਚੜ੍ਹ ਗਿਆ ਅਤੇ ਸ਼ੁਰੂ ਹੋ ਗਈ ਪਾਰਟੀ।
ਜੀ ਜੀ ਜੀ
ਜਦੋਂ ਆਪਾਂ ਇਕੱਲੇ ਇਕੱਲੇ ਨੂੰ ਜਾ ਕੇ ਇਨਵੀਟੇਸ਼ਨ ਦਿੱਤਾ, ਇਕੱਲਾ ਇਕੱਲਾ ਔਨ ਬੋਰਡ ਆਇਆ ਅਤੇ ਸੈੱਟ 'ਤੇ ਆਪਾਂ ਆਲਮੋਸਟ ਇੱਕ ਫੈਮਿਲੀ ਵਾਂਗੂ ਹੀ ਟਾਈਮ ਸਪੈਂਡ ਕੀਤਾ, ਵਿਆਹ ਵਰਗਾ ਮਾਹੌਲ ਸੀਗਾ।
ਜੀ,
ਅੱਜ ਕੱਲ੍ਹ ਦੀ ਪਾਰਟੀ ਮਤਲਬ ਪੁਰਾਣੇ ਜ਼ਮਾਨਿਆਂ ਦੇ ਵਿਆਹ, ਉਹਨਾਂ ਲਈ ਉਹੀ ਪਾਰਟੀ ਹੁੰਦੀ ਸੀ, ਉਹੀ ਮਤਲਬ ਵਿਆਹ 8-8 10-10 ਦਿਨ ਚੱਲਦੇ ਰਹੇ ਅਤੇ ਉਹੀ ਆਪਾਂ ਸਾਰਾ ਜੀਆ।
ਬਿਲਕੁਲ ਬਿਲਕੁਲ ਬਿਲਕੁਲ
ਔਰ ਜਿੱਦਾਂ ਆਪਣਾ ਟ੍ਰੇਲਰ ਲਾਂਚ ਵੀ ਹੋਇਆ, ਉਹ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਪਾਰਟੀ ਕਿੰਨੀ ਆਪਣੀ ਗ੍ਰੈਂਡ ਹੈ ਇਹ।
ਬਿਲਕੁਲ।